ਪਰਸੋਂ ਰਾਤ ਕਕਾਰਾਂ ਦੇ ਮਸਲੇ ਤੇ ਗ੍ਰਹਿ ਮੰਤਰੀ ਜਵਾਹਰ ਜੀ ਮੈਡਮ ਨਾਲੇ ਬੜੇ ਸੁਹਿਰਦ ਮਾਹੌਲ 'ਚ ਗੱਲ ਹੋਈ। ਤਕਰੀਬਨ ਸਵਾ ਘੰਟਾ ਗੱਲ ਹੋਈ ਤੇ ਉਹਨਾਂ ਨੇ ਇਹ ਗੱਲ ਮੰਨੀ ਕਿ ਬਿਲਕੁਲ ਅਸੀਂ ਜਿੱਦਾਂ ਜਨੇਊ ਉਤਾਰਨ ਵਾਲਿਆਂ ਨੂੰ ਸਜ਼ਾ ਦਿੱਤੀ ਹੈ ਅਧਿਕਾਰੀਆਂ ਨੂੰ, ਉਸੇ ਤਰ੍ਹਾਂ ਹੀ ਕਿਰਪਾਨ ਉਤਾਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਇਹ ਜਦੋਂ ਵਾਰਤਾ ਸਾਡੀ ਹੋਈ, ਅਸੀਂ ਵਾਪਸ ਆ ਗਏ ਤੇ ਕਮਾਲ ਦੀ ਗੱਲ ਹੈ ਵੀ ਪਿੱਠ 'ਤੇ ਛੁਰਾ ਮਾਰਨ ਵਾਲੀ ਗੱਲ ਹੈ ਬੀਜੇਪੀ ਦੀ। ਅਸੀਂ ਹਜੇ ਗੰਗਾ ਨਗਰ ਪਹੁੰਚੇ ਨਹੀਂ ਗੇ ਤੇ ਪੁਲਿਸ ਦੀਆਂ ਧਾੜਾਂ, ਪੁਲਿਸ ਦੀਆਂ ਜਿਹੜੀਆਂ ਇਹ ਅਫਸਰ ਅਧਿਕਾਰੀ ਹੈ, ਇਹਨਾਂ ਨੇ ਸਾਡੇ ਸਿੰਘਾਂ ਦੇ ਘਰੇ ਛਾਪੇਮਾਰੀ ਸ਼ੁਰੂ ਕਰਤੀ। ਕਦੀ ਉਹ ਬਾਰਾ ਜੀ ਨਿਰੰਜਨ ਸਿੰਘ ਘਰੇ ਗਏ, ਕਦੀ ਵਿਜੇ ਨਗਰ ਚਰਨਜੀਤ ਸਿੰਘ ਘਰੇ ਗਏ। ਹੱਦ ਤੇ ਸ਼ਰਮ ਵਾਲੀ ਗੱਲ ਹੈ ਕਿ 87 ਸਾਲ ਦਾ ਬਜ਼ੁਰਗ ਜਰਨੈਲ ਸੁਬੇਗ ਸਿੰਘ ਰਾਵਲਾ ਵਾਲੇ ਸਾਡੇ ਨਾਲ ਗਏ ਸੀਗੇ। 87 ਸਾਲ ਬਜ਼ੁਰਗ ਜਰਨੈਲ ਦੇ ਘਰ ਪਹੁੰਚ ਗਏ ਇਨਕੁਆਇਰੀ ਕਰਨ ਵਾਸਤੇ, ਉਹਦੇ ਨੂੰ ਫੜਨ ਵਾਸਤੇ ਪਹੁੰਚ ਗਏ ਆ। ਇਹ ਗੱਲਾਂ ਨਾ ਬੰਦ ਕਰੋ। ਇਹ ਤੁਹਾਡੀਆਂ ਛਾਪੇਮਾਰੀਆਂ ਨਾਲ ਇਹ ਨਾ ਸਾਨੂੰ ਕੱਲ੍ਹ ਪਰਵਾਹ ਸੀ, ਨਾ ਅੱਜ ਪਰਵਾਹ ਹੈ। ਗ੍ਰਿਫਤਾਰ ਕਰਨਾ ਨਾ ਤੇ ਜਦੋਂ ਮਰਜ਼ੀ ਕਰ ਲਿਓ, ਪਰ ਯਾਦ ਰੱਖਿਓ, ਇਹ ਚਾਲਾਂ, ਇਹ ਗ੍ਰਿਫਤਾਰੀਆਂ ਦਾ ਖੌਫ ਸਾਨੂੰ ਸਾਡੇ ਰਾਸਤੇ ਤੋਂ ਡੇਗ ਸਕਦਾ। ਜੇਲ੍ਹਾਂ ਦੀ ਕਾਲ ਕੋਠੜੀਆਂ ਸਾਡੇ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ, ਸਾਰੀ ਉਮਰ ਜੇਲ੍ਹਾਂ 'ਚ ਹੀ ਜਵਾਨ ਹੋਏ ਹਾਂ ਅਸੀਂ। ਇਹ ਹੱਥਕੜੀਆਂ ਤੇ ਬੇੜੀਆਂ ਸਾਡੇ ਗਹਿਣੇ ਆ, ਜਿਹਨੂੰ ਪਾ ਕੇ ਫਖਰ ਤੇ ਮਾਣ ਮਹਿਸੂਸ ਕਰਦੇ ਹਾਂ। ਬੀਜੇਪੀ, ਮੈਂ ਫਿਰ ਕਹਿ ਰਿਹਾ ਵੀ ਇਹ ਜਿਹੜੀ ਚਾਲ ਹੈ ਨਾ, ਵੀ ਪਹਿਲਾਂ ਸਾਨੂੰ ਤੋਰ ਦਿਓ, ਮਗਰ ਪਿੱਠ ਛੁਰਾ ਮਾਰੋ ਤੇ ਸਾਡੇ ਮੁੰਡਿਆਂ ਨੂੰ ਡਰਾਓ ਵੀ ਉਹ ਅੱਗੇ ਤੋਂ ਸਰਕਾਰ ਦੇ ਖਿਲਾਫ ਮੂੰਹ ਨਾ ਖੋਲ੍ਹਣ। ਮੂੰਹ ਉਦੋਂ ਤੱਕ ਖੋਲ੍ਹਦੇ ਰਹਾਂਗੇ ਜਦੋਂ ਤੱਕ ਤੁਸੀਂ ਮੂੰਹ ਚੋਂ ਜ਼ਹਿਰ ਤੇ ਦਿਮਾਗ 'ਚ ਨਫ਼ਰਤ ਭਰ ਕੇ ਰੱਖੋਗੇ। ਕੌਮ ਪ੍ਰਤੀ, ਕੌਮ ਦੀਆਂ ਕੁਰਬਾਨੀਆਂ ਵੇਖ ਕੇ, ਕੌਮ ਦਾ ਦੇਸ਼ ਪ੍ਰਤੀ ਯੋਗਦਾਨ ਦੇਖ ਕੇ ਕੌਮ ਨੂੰ ਬੰਦਾ ਮਾਣ ਸਤਿਕਾਰ ਤੇ ਹੱਕ ਦਿਓ, ਤਾਂ ਅਸੀਂ ਤੁਹਾਡੇ ਨਾਲ ਇੱਕ ਵਧੀਆ ਤਾਲਮੇਲ ਲਾ ਕੇ ਚੱਲ ਸਕਦੇ ਹਾਂ। ਪਰ ਜੇ ਸੋਚੋ ਵੀ ਤੁਸੀਂ ਦਬਾ ਕੇ ਤੇ ਤੁਹਾਡੇ ਸਿਧਾਂਤਾਂ ਤੇ ਤੁਹਾਡੇ ਜਿਹੜੇ ਹੈ ਇਹ ਕਪਟਪੂਰਨ ਜਿਹੜੀ ਤੁਹਾਡੀ ਹਰਕਤਾਂ ਹੈ, ਅਸੀਂ ਉਹਨਾਂ ਨੂੰ ਕੌਮ 'ਚ ਲਾਗੂ ਹੋਣ ਦਾਂਗੇ, ਕਦੇ ਵੀ ਨਹੀਂ ਹੋ ਸਕਦਾ, ਕਦਾਚਿਤ ਨਹੀਂ ਹੋ ਸਕਦਾ। ਇਸ ਕਰਕੇ ਇਹ ਛਾਪੇਮਾਰੀਆਂ ਬੰਦ ਕਰੋ। ਇਹ ਨਾ ਹੋਵੇ ਕਿਤੇ ਸਾਨੂੰ ਦੁਬਾਰਾ ਫਿਰ ਸੜਕ 'ਤੇ ਉਤਰਨਾ ਪਵੇ ਤੇ ਦੁਬਾਰਾ ਫਿਰ ਉਹੀ ਮਾਹੌਲ ਤਿਆਰ ਹੋ ਜੇ ਜਿਹੜਾ ਅਸੀਂ ਨਹੀਂ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।